ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ jhondeere ਬਾਈ ਲਖਵਿੰਦਰ ਕੋਲੇ। ਇਹਨਾਂ ਕੋਲੇ ਡੀਲਰਸ਼ਿਪ ਵੀ ਹੈ agrizone ਦੀ ਤੇ ਹੋਰ ਵੀ ਕੰਪਨੀਆਂ ਦੀ। ਤੇ ਅੱਜ ਇਹਨਾਂ ਨੇ ਬਾਈ ਨੂੰ ਇੱਕ tractor ਤੇ ਇੱਕ ਸੁਪਰ ਸੀਡਰ ਦਿੱਤਾ। ਇਹਦੇ ਬਾਰੇ ਪੁੱਛਦੇ ਹਾਂ ਆਪਾਂ ਇਹ ਕਿਵੇਂ ਕੁਛ ਸੀ ਸਬਸਿਡੀ ਦੇ ਵਿੱਚ ਮਿਲੀ ਹੈ। ਸਭ ਤੋਂ ਮੇਨ ਗੱਲ, ਕਿੰਨੇ ਕੁ ਪੈਸੇ ਭਰਨੇ ਪਏ ਤੇ ਕਿੰਨੀ ਕੁ ਸਬਸਿਡੀ ਤੇ ਸਬਸਿਡੀ ਕੱਟ ਕੇ ਆਈ ਹੈ ਜਾਂ ਨਹੀਂ, ਸਾਰਾ ਕੁਝ ਪੁੱਛਦੇ ਹਾਂ। ਹੋਰ ਬਾਈ ਲਖਵਿੰਦਰ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਆਹ ਸਿਸਟਮ ਕਿਵੇਂ ਆ? ਐਡਾ ਸਾਹਣ ਵਰਗਾ tractor ਵੀ ਲਈ ਫਿਰਦੇ ਆ, ਨਵਾਂ ਸੁਪਰ ਸੀਡਰ, ਇੰਨੇ ਪੈਸੇ ਕਿਵੇਂ?
ਇਹ ਵੀਰੇ ਮੰਨ ਲਓ ਵੀ ਸਬਸਿਡੀ ਸਿੰਗਲ ਬੰਦੇ ਦੇ ਸਬਸਿਡੀ ਭਰੀ ਜਾਂਦੀ ਹੈ, ਇੰਡੀਵਿਜੂਅਲ ਤੇ ਭਰੀ ਜਾਂਦੀ ਹੈ ਤੀਹ ਲੱਖ ਰੁਪਏ ਵਾਲੀ।
ਉੱਤੇ ਕਰ। ਠੀਕ ਆ,
ਚੌਵੀ ਲੱਖ ਰੁਪਏ ਸਬਸਿਡੀ ਆਉਂਦੀ, ਉਹ 'ਚ ਆਪਣੀ ਚੁਆਇਸ ਦੇ ਸੰਦ ਲੈ ਸਕਦੇ ਆਪਾਂ। ਤੀਹ ਲੱਖ ਦਾ ਬਜਟ ਹੈ, ਬੱਤੀ ਦਾ, ਪੈਂਤੀ ਦਾ, ਜਿੰਨਾ ਵੀ ਹੈ।
ਠੀਕ ਆ, ਮਤਲਬ ਤੀਹ ਲੱਖ ਦੇ ਹਿਸਾਬ ਨਾਲ ਸਬਸਿਡੀ ਆਊਗੀ ਉਹ ਚ।
ਚੌਵੀ ਲੱਖ ਰੁਪਏ ਸਬਸਿਡੀ ਆਊਗੀ।
ਠੀਕ ਆ, ਤੇ ਜੇ ਘੱਟ ਦੇ ਲੈਣੇ ਹੁਣ?
ਘੱਟ ਦੇ ਵੀਰੇ ਮੰਨ ਲਓ ਵੀ ਉਹ ਰਿਕੁਆਇਰਮੈਂਟ ਬਣਦੀ ਹੈ ਜਿਵੇਂ ਸੰਦਾਂ ਦੀ, ਤੀਹ ਲੱਖ ਤੋਂ ਘੱਟ ਆਪਾਂ ਲੈ ਹੀ ਨਹੀਂ ਸਕਦੇ।
ਅੱਛਾ, ਤੀਹ ਦੇ ਲੈਣੇ ਪੈਣਗੇ, ਉੱਤੋਂ ਆਪਦੀ ਮਰਜ਼ੀ ਆ।
ਚੌ ਹਾਂ, ਉੱਤੇ ਜਿੰਨੇ ਮਰਜ਼ੀ ਟਪਾ ਸਕਦੇ ਆਪਾਂ।
ਠੀਕ ਆ, ਸਬਸਿਡੀ ਚੌਵੀ ਲੱਖ ਹੀ ਆਊ।
ਸੌ ਸੌ ਹਾਂ, ਚੌਵੀ ਲੱਖ ਰੁਪਏ ਆਊਗੀ।
ਤੇ ਆਹ tractor ਸਬਸਿਡੀ ਤੇ ਹੁਣ, ਤੇ ਆਹ ਸੁਪਰ ਸੀਡਰ ਵੀ।
ਹਾਂ, ਸਬਸਿਡੀ ਤੇ ਆਇਆ ਬਾਈ ਇਹ, ਅੱਸੀ ਪਰਸੈਂਟ ਸਬਸਿਡੀ ਹੈ ਬਾਈ ਇਹ ਤੇ।
ਅੱਛਾ, ਇਹ ਤੇ ਕਿੰਨੇ ਕੁ ਦਾ ਪੈ ਜੂ ਇਹ ਊਂ?
ਇਹ ਨਾ ਇਹ ਤੇ tractor ਤੇ ਨੌ ਲੱਖ ਸੱਠ ਹਜ਼ਾਰ ਰੁਪਏ ਸਬਸਿਡੀ ਆਈ ਆ।
ਅੱਛਾ, ਜੇ ਕਿਸੇ ਨੇ ਹੋਰ tractor ਕੰਪਨੀ ਦਾ ਲੈਣਾ?
ਕੋਈ ਲੈ ਲਓ ਮਰਜ਼ੀ।
ਅੱਛਾ, ਤੁਸੀਂ ਮਤਲਬ ਹੈਲਪ ਤਾਂ ਕਰ ਦੋਗੇ ਨਾ ਪੂਰੀ, ਕਿ ਕਈ ਵਾਰ ਬੰਦੇ ਨੂੰ ਪਤਾ ਨਹੀਂ ਹੁੰਦਾ ਕੀ ਤੇ ਸਬਸਿਡੀ ਆਊਗੀ।
ਹਾਂ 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 ਨਾ ਨਾ, ਕੋਈ ਦਿੱਕਤ ਨਹੀਂ ਵੀਰੇ।
ਤੇ ਹੁਣ ਆਹ ਸੁਪਰ ਸੀਡਰ ਵੀ ਤੁਸੀਂ ਆਪ ਹੀ ਦਿੱਤੇ ਆ।
ਇਹ ਬਾਈਆਂ ਦਾ ਇਹ ਬਾਈਆਂ ਦਾ ਗਰੁੱਪ ਲੈਤਾ, ਬਾਈਆਂ ਨੂੰ ਪੁੱਛੋ, ਰਿਵਿਊ ਲਿਓ।
ਅੱਛਾ, ਬਾਈਆਂ ਨੂੰ ਵੀ ਪੁੱਛਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਈ ਆ ਜਿਹੜਾ ਗਰੁੱਪ ਭਰਿਆ ਸੀ ਤੁਸੀਂ, ਇਹ ਕਿਵੇਂ ਕੁਛ ਸੀਗੀ, ਮਤਲਬ ਕਿੰਨਾ ਕੁ ਕੀ ਕੁਛ ਭਰਨਾ ਪਿਆ ਇਹਦੇ ਵਾਸਤੇ, ਕਾਗਜ਼ ਪੱਤਰ ਕੀ ਕੁਛ ਚਾਹੀਦੇ ਤੁਹਾਨੂੰ?
ਇਹਦੇ ਵਾਸਤੇ ਵੀਰੇ ਆਧਾਰ ਕਾਰਡ ਅਤੇ tractor ਦੀ ਕਾਪੀ ਹੋਣੀ ਚਾਹੀਦੀ ਇੱਕ।
ਠੀਕ ਆ, ਤੇ ਸੌਖੀ ਆ ਗਈ ਸੀ ਕਿ ਮਤਲਬ ਵਾਹਵਾ ਧੱਕੇ ਧੁੱਕੇ ਖਾਣੇ ਪੈਂਦੇ ਆ?
ਹਾਂਜੀ। ਨਹੀਂ ਬਾਈ, ਬਹੁਤ ਵਧੀਆ ਆਈ ਸੀ, ਕੋਈ ਦਿੱਕਤ ਨਹੀਂ ਆਈ।
ਤੇ ਹੁਣ ਤੁਹਾਨੂੰ ਆ ਬਾਈ ਨੌਨੀ ਦਵਾ ਕੇ ਲਿਆਊ ਲਖਵਿੰਦਰ, ਹਨਾ?
ਹਾਂਜੀ ਬਾਈ।
ਮਤਲਬ ਕੋਈ ਹੁਣ ਸਬਸਿਡੀ ਦੀ ਕੋਈ ਸਮੱਸਿਆ ਤਾਂ ਨਹੀਂ ਅੱਗੇ, ਕੀ ਕੋਈ ਦਿੱਕਤ ਆਵੇ ਤੁਹਾਨੂੰ?
ਨਹੀਂ ਵੀਰੇ, ਕੋ ਕੋਈ ਦਿੱਕਤ ਨਹੀਂ ਆਏਗੀ, ਬਹੁਤ ਵਧੀਆ ਸਕੀਮ ਹੈ ਇਹ।
ਠੀਕ ਆ, ਮੰਨ ਕੇ ਚਲੋ ਹੋਰ ਹੈਲਪ ਹੁੰਦੀ ਆ ਨਾ, ਆਪਾਂ ਜਦੋਂ ਇੰਨੇ ਸੰਦ ਲੈਣੇ ਹੁਣ ਇਕੱਠੇ ਤਾਂ ਲੈਤੇ ਨਹੀਂ ਜਾਂਦੇ ਬਈ ਇੰਨੇ।
ਨਹੀਂ ਵੀਰੇ, ਇੰਨੇ ਸੰਦ ਇਕੱਠੇ ਨਹੀਂ ਲੈਤੇ ਜਾਂਦੇ ਵੀਰੇ, ਆਪਣੇ ਲਖਵਿੰਦਰ ਨੇ ਬਹੁਤ ਹੈਲਪ ਕੀਤੀ ਆ।
ਹਾਂ, ਤੇ ਉਹ ਸੁਪਰ ਸੀਡਰ ਤੁਸੀਂ ਆਹੀ ਲਿਆ ਨਾ agrizone ਦਾ, ਲਿਆ ਵੀ ਲਖਵਿੰਦਰ ਤੋਂ ਹੀ ਆ।
ਹਾਂਜੀ।
ਪਹਿਲਾਂ ਦੇਖਿਆ ਇਹ ਚੱਲਦਾ?
ਹਾਂਜੀ ਵੀਰੇ, ਆਪਾਂ ਦੇਖਿਆ ਹੀ ਚੱਲਦਾ ਇੱਕ ਦੋ ਵਾਰ।
ਬਾਕੀ ਹੁਣ ਤਾਂ ਇਹਨਾਂ ਨੇ ਅਪਗ੍ਰੇਡ ਹੀ ਬਹੁਤ ਕੁਝ ਕਰਤਾ, ਫਤਿਹ ਮਾਡਲ ਆ ਗਿਆ ਹਨਾ, ਇਹ ਬਹੁਤ ਸੋਹਣਾ।
ਹਾਂਜੀ ਵੀਰੇ।
ਤੇ ਬਾਕੀ tractor ਵੀ ਹੁਣ ਆਡੇ ਹੀ ਲੈ ਲਿਆ ਨਾ ਤਾਂ।
ਇਹ ਬਾਈਆਂ ਨੇ ਮੰਨ ਲਓ ਵੀ ਆਪਾਂ ਨੂੰ ਸਬਸਿਡੀ ਭਰਨ ਆਏ ਸੀ ਆਪਣੇ ਕੋਲੇ, ਦੋ ਆਪਣੇ ਦੋਸਤ ਨੇ ਇਹ ਮਾਖੇ ਵਾਲੇ ਆ ਮੋਫਰ ਪਿੰਡ ਤੋਂ।
ਠੀਕ ਆ, ਠੀਕ ਆ।
ਤੇ ਅਸੀਂ ਨਾ ਸੈਲਰ 'ਚ ਬੈਠ ਕੇ ਸਬਸਿਡੀ ਭਰੀ ਸੀ ਪਲਸੀਆਂ 'ਚ।
ਅੱਛਾ, ਹਾਂ,
ਮੈਨੂੰ ਕਹਿੰਦਾ ਬਾਈ ਨਿਕਲ ਆਊਗੀ? ਮੈਂ ਕਿਹਾ ਬਾਈ ਨਿਕਲ ਆਊਗੀ, ਵਿਸ਼ਵਾਸ ਰੱਖ, ਕੋਈ ਗੱਲ ਨਹੀਂ, ਟਾਈਮ ਲੱਗੂਗਾ, ਆ ਜਾਊਗੀ।
ਠੀਕ ਆ,
ਅਸੀਂ ਸਬਸਿਡੀ ਭਰੀ, ਬਾਈਆਂ ਦੇ ਚੁਆਇਸ ਦੇ ਸੰਦ ਲੈਤੇ ਆਪਾਂ ਨੇ, ਜਿਵੇਂ ਬਾਈਆਂ ਨੇ ਕਿਹਾ ਆਪਾਂ ਉਵੇਂ ਹੀ ਕਰਿਆ।
ਠੀਕ ਆ,
ਤੇ ਡਾਊਨ ਪੇਮੈਂਟ ਇਹਨਾਂ ਨੂੰ ਮੰਨ ਲਓ ਵੀ ਛੇ ਲੱਖ ਰੁਪਏ ਆ, ਪੰਜ ਛੇ ਲੱਖ ਰੁਪਏ ਭਰਨੀ ਪਈ ਆ, ਬਾਕੀ ਸਾਰਾ ਹੋਇਆ ਜੀ ਲੋਨ। ਤੇ ਚੌਵੀ ਲੱਖ ਰੁਪਏ ਸਬਸਿਡੀ ਆਊਗੀ ਬਾਅਦ ਚ।
ਠੀਕ ਆ, ਹੂੰ,
ਕੋਈ ਦਿੱਕਤ ਨਹੀਂ ਵੀ ਅਗਲਾ ਕਹਿੰਦਾ ਵੀ ਤੀਹ ਲੱਖ ਦਾ ਅਰੇਂਜਮੈਂਟ ਕਿਵੇਂ ਕਰਾਂਗੇ ਹਨਾ, ਉਹ ਆਪਣੀ S B I bank loan ਕਰ ਦਿੰਦੀ ਹੈ।
ਹਾਂ,
ਨੌ ਪਰਸੈਂਟ ਉਹ 'ਤੇ ਕਿਹੜਾ ਵਿਆਜ ਲੱਗਦਾ, ਤਿੰਨ ਪਰਸੈਂਟ ਸਬਸਿਡੀ ਮੰਨ ਲਓ ਵਿਆਜ ਵਿਆਜ 'ਤੇ ਸਬਸਿਡੀ ਆ ਜਾਂਦੀ ਹੈ ਜੀ।
ਠੀਕ ਆ। ਅੱਛਾ, ਐਂ ਤਾਂ ਨਹੀਂ ਕਿ ਪਹਿਲਾਂ ਸੰਦ ਲੈਣੇ ਹੁਣ ਫੇਰ ਸਬਸਿਡੀ, ਪਹਿਲਾਂ ਪਤਾ ਤਾਂ ਲੱਗ ਹੀ ਗਿਆ ਕਿ ਸਬਸਿਡੀ ਆਊ ਉਦੋਂ ਹੀ ਲੈਣੇ ਆਪਾਂ ਤਾਂ।
ਜਦੋਂ ਬਈ ਸੈਂਕਸ਼ਨ ਲੈਟਰ ਸਰਕਾਰ ਵੱਲੋਂ ਜਾਰੀ ਹੋ ਗਿਆ, ਸਬਸਿਡੀ 'ਚ ਲਿਸਟ 'ਚ ਨਾਮ ਆਊਗਾ, ਉਦੋਂ ਆਪਾਂ ਸੰਦ ਲੈਣੇ ਆ।
ਹਾਂ, ਠੀਕ ਆ।
ਉਦੋਂ ਪਹਿਲਾਂ ਸੰਦ ਕਿਸੇ ਕੋਈ ਡੀਲਰ ਕਹੀ ਜਾਵੇ, ਹਾਂ ਕੋਈ ਡੀਲਰ ਕਹੀ ਜਾਵੇ ਜੀ ਲਿਸਟ 'ਚ ਨਾਮ ਆ ਗਿਆ, ਜਿੰਨਾ ਟਾਈਮ ਵੀਰੇ ਸੈਂਕਸ਼ਨ ਲੈਟਰ ਨਹੀਂ ਆਉਂਦਾ ਉਹਨਾਂ ਟਾਈਮ ਕਿਸੇ ਡੀਲਰ ਤੇ ਵਿਸ਼ਵਾਸ ਨਾ ਕਰੋ।
ਅੱਛਾ, ਆਪਾਂ ਨੂੰ ਰਿਸਕ ਤਾਂ ਫਿਰ ਹੈ ਹੀ ਨਹੀਂ।
ਜਦੋਂ ਸੈਂਕਸ਼ਨ ਲੈਟਰ ਆ ਗਿਆ ਉਦੋਂ ਸੰਦ ਲਓ।
ਤੇ ਇੱਕ ਯਾਰ ਐਂ ਦੱਸੋ ਮੈਨੂੰ, ਜਿਵੇਂ ਆਪਾਂ ਸਬਸਿਡੀ ਲੈਂਦੇ ਆਗੇ, ਉਹਦੇ ਸਬਸਿਡੀ ਤੋਂ ਬਾਅਦ ਲੋਨ ਵੀ ਹੋ ਜਾਂਦਾ?
ਹਾਂਜੀ ਹਾਂ ਵੀਰੇ, ਹਾਂ ਹਾਂ ਹਾਂ।
ਅੱਛਾ, ਐਂ ਤਾਂ ਨਹੀਂ ਕੋਈ ਰੁਕਾਵਟ ਆਉਂਦੀ ਹੋਵੇ?
ਨਹੀਂ ਨਹੀਂ, ਪਹਿਲਾਂ ਇਹ ਲੋਨ ਹੀ ਹੁੰਦਾ ਵੀਰੇ, ਫੇਰ ਸੰਦ ਮਿਲਦੇ ਆ।
ਠੀਕ ਆ, ਮਤਲਬ ਫਿਰ ਸਬਸਿਡੀ ਵੀ ਆ ਜਾਂਦੀ ਐ, ਰੁਕਾਵਟ ਤਾਂ ਨਹੀਂ ਲਾਉਂਦੇ ਕੋਈ?
ਸਬਸਿਡੀ ਬੈਂਕ ਸਬਸਿਡੀ ਬੈਂਕ ਵਾਲੇ ਖਾਤੇ 'ਚ ਹੀ ਆਉਂਦੀ ਹੈ ਜੀ।
ਠੀਕ ਆ।
ਜਿਵੇਂ ਤੀਹ ਲੱਖ ਦਾ ਲੋਨ ਹੋ ਗਿਆ, ਤੀਹ ਲੱਖ ਦਾ ਇਹਨਾਂ ਨੂੰ ਮੰਨ ਲਓ ਵੀ ਇਹ ਕਿਸ਼ਤਾਂ ਬਣ ਜਾਣਗੀਆਂ, ਚੌਵੀ ਲੱਖ ਰੁਪਏ ਇਹਨਾਂ ਦੇ ਖਾਤੇ 'ਚ ਸਬਸਿਡੀ ਜਦੋਂ ਪੈ ਗਈ ਤਾਂ ਰਹਿੰਦੀ ਡਾਊਨ ਪੇਮੈਂਟ ਤੇ ਮੰਨ ਲਓ ਵੀ ਉਹਦੇ ਕਿਸ਼ਤਾਂ ਭਰਨਗੇ।
ਹਾਂ। ਠੀਕ ਆ। ਹਾਂ। ਅੱਛਾ ਠੀਕ ਆ ਜੀ, ਉਹ ਭਾਵੇਂ ਇਕੱਠੇ ਭਰ ਕੇ ਆਪਦਾ ਨਿਬੇੜ ਦੇਣ।
ਨਾ, ਇਕੱਠੇ ਨਹੀਂ ਭਰ ਸਕਦੇ, ਪੰਜ ਸਾਲ ਚੱਲੂਗਾ।
ਅੱਛਾ ਠੀਕ ਆ, ਮਤਲਬ ਆ ਜਾਣਗੇ ਰੁਪਈਏ ਆਪਣੇ ਕੋਲੇ।
ਆ ਹਾਂਜੀ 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 ਹਾਂਜੀ।
ਠੀਕ ਆ। ਤੇ ਬਾਈ ਉਧਰ ਵੀ ਦਿਖਾ ਦਿਓ ਤੁਸੀਂ ਦੁਕਾਨ ਦਾ ਨਾਮ ਵਗੈਰਾ, ਤੇ ਇਧਰੋਂ ਮੈਂ ਤੁਹਾਨੂੰ ਦੱਸਦਾ ਮਾਨਸਾ ਮੰਡੀ।
ਇਹ ਬਾਈਆਂ ਨੇ ਮੰਨ ਲਓ ਵੀ ਆਪਣੇ ਗਿਆਰਾਂ ਸੰਦ ਗਏ ਨੇ, ਬਾਰਾਂ, ਤੇ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਬਾਈ ਕਿਹੜੇ ਕਿਹੜੇ ਆਪਣੇ ਸੰਦ ਗਏ ਆ।
ਹਾਂ। ਠੀਕ ਆ।
ਵੀਰੇ ਆਪਣੇ ਚੌਪਰ ਤਾਂ ਗਏ ਆ ਚਾਨੀ ਦੇ ਅਤੇ ਜੀਰੋ ਡਰਲ ਆਪਾਂ ਸਰਦਾਰ ਵਾਲਿਆਂ ਦੀ ਲੈਤੀ ਆ
ਹਾਂਜੀ।
ਠੀਕ ਆ।
ਅਤੇ ਇਹ ਇਹ agrizone ਦੀ ਗਏ ਆ ਸੁਪਰ ਸੀਡਰ।
ਤੇ
ਅੱਛਾ, ਮਤਲਬ ਬਾਵਾ ਸੰਦ ਲੈ ਗਏ ਤੁਸੀਂ ਪਹਿਲਾਂ।
ਹਾਂਜੀ ਵੀਰੇ, ਗਿਆਰਾਂ ਸੰਦ ਨੇ ਵੀਰੇ ਆਪਣੇ।
ਕਰਚਿਆਂ ਵਾਲੇ ਰੀਪਰ ਵੀਰੇ ਤਲਵੰਡੀ ਭਾਈ ਗੁਰੂ ਨਾਨਕ ਦੇ ਨੇ ਆਪਣੇ ਕੋਲੇ।
ਠੀਕ ਆ, ਮਤਲਬ ਮੈਂ ਗੱਲ ਕਰੇ ਤੋਂ ਪਤਾ ਲੱਗ ਜੂ, ਹਰ ਮਤਲਬ ਚੀਜ਼ ਦਵਾ ਦੋਗੇ ਯਾਰ ਤੁਸੀਂ, ਭਾਵੇਂ
ਹਾਂਜੀ।
ਹਾਂ ਹਾਂ ਹਾਂ।
ਕੋਈ ਕੰਪਨੀ ਦੀ ਹੋਵੇ ਕਰੋ।
ਨਹੀਂ ਨਹੀਂ ਵੀਰੇ, ਆਪਣੇ ਕੋਲ ਜਿਹੜੀ ਜਿਹੜੀਆਂ ਚੀਜ਼ਾਂ ਨੇ ਆਪਣੇ ਕੋਲੇ, ਆਪਾਂ ਮਾੜੀ ਕੁਆਲਿਟੀ ਦੀ ਚੀਜ਼ ਰੱਖਦੇ ਨਹੀਂ।
ਹਾਂ। ਇੱਕ ਵਾਰ ਤੁਸੀਂ ਦੱਸ ਦਿਓ ਨਾ ਕਿਹੜੇ ਕਿਹੜੇ ਬ੍ਰਾਂਡ ਤੁਸੀਂ ਰੱਖਦੇ ਹੋ।
ਆਪਣੇ ਕੋਲੇ ਵੀਰੇ ਚਾਨੀ ਹੈ, ਮੰਨ ਲਓ ਵੀ ਚੌਪਰ 'ਚ ਤਾਂ ਠੀਕ ਹੈ, ਤੂੜੀ ਵਾਲਾ ਰੀਪਰ ਵਧੀਆ, ਉਹਨਾਂ ਦਾ ਕੰਮ ਸਿਰੇ ਦਾ ਬ੍ਰਾਂਡ ਆ, ਠੀਕ ਹੈ ਜੀ, ਅਵਾਰਡ ਮਿਲਿਆ ਹੋਇਆ ਉਹਨਾਂ ਨੂੰ।
ਠੀਕ। ਹਾਂ। ਠੀਕ ਆ।
ਬਿਰਦੀ ਦੀ ਆਪਣੇ ਕੋਲ ਜ਼ੀਰੋ ਟਰਲ ਸਿਰੇ ਦੇ ਬ੍ਰਾਂਡ ਹੈ ਜੀ।
ਠੀਕ ਆ।
ਸਰ ਸਰਦਾਰ ਦੀ ਹੈਗੀ ਹੈ ਜੀ, ਲੈਂਬਰੋ ਦੀ ਹੈਗੀ ਆ, ਸੁਪਰ ਸੀਡਰ ਆਪਣੇ ਕੋਲੇ ਐਗਰੀ ਆਉਂਦਾ ਜੀ।
ਠੀਕ ਆ। ਠੀਕ ਆ, ਮਤਲਬ ਜਿਵੇਂ ਸਰਦਾਰ ਦੀਆਂ ਚੀਜ਼ਾਂ ਉਹ 'ਚ ਜ਼ੀਰੋ ਡਰਿੱਲ, ਰੂਟਾਵੇਟਰ ਸਭ ਕੁਝ ਮਿਲ ਜੂ।
ਹਾਂਜੀ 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 ਹਾਂਜੀ।
ਮਤਲਬ ਆਹ ਬ੍ਰਾਂਡ ਦੀ ਚੀਜ਼ ਲੈ ਲੈ ਸਕਦੇ ਹੋ ਨਾ ਜੇ ਤੁਸੀਂ ਸਬਸਿਡੀ,
tractor ਜਿਹੜਾ ਮੰਨ ਲਓ ਜਿਹੜਾ ਮਰਜ਼ੀ ਆਪਦੀ ਚੁਆਇਸ ਦਾ ਲੈ ਸਕਦਾ ਜੀ ਆਪਣਾ।
ਮਤਲਬ ਜੇ ਤੁਹਾਡੇ ਹਿਸਾਬ 'ਚ ਨਹੀਂ ਆ ਰਹੀ ਗੱਲ ਹਨਾ, ਇੰਪਲੀਮੈਂਟ ਤੁਸੀਂ ਉਹ ਲੈਣੇ, tractor ਵੀ ਤੁਹਾਨੂੰ ਦਵਾ ਦੇਣਗੇ, ਹੈਲਪ ਕਰ ਦੇਣਗੇ ਤੁਹਾਡੀ ਜੇ ਤੁਹਾਡੇ ਹਿਸਾਬ 'ਚ ਨਹੀਂ ਆਉਂਦੀ ਗੱਲ।
ਹਾਂਜੀ, ਕੋਈ ਗੱਲ ਨਹੀਂ ਵੀਰੇ, ਜਿੰਨੀ ਹੈਲਪ ਹੋ ਸਕਦੀ ਆਪਾਂ ਉਨੀ ਕਰਦੇ ਆ। ਬਾਈ ਨੂੰ ਪੁੱਛ ਲਓ ਵੀ ਕੋਈ ਦਿੱਕਤ ਆਉਣ ਦਿੱਤੀ ਆ ਤਾਂ ਆਪਾਂ
ਬਾਈ ਤੁਸੀਂ ਹਨਾ ਨਾਲ ਹੀ ਗਿਆ ਹੋਊਗਾ ਤੁਹਾਡੇ ਲਖਵਿੰਦਰ, ਕੋਈ ਤੁਹਾਨੂੰ ਦੱਸਿਆ ਹੋਊ ਨਾ ਕਿਹੜਾ tractor ਲੈਣਾ, ਤੁਹਾਨੂੰ ਆਪ ਹੀ ਪਸੰਦ ਕਰਵਾਇਆ ਹੋਊਗਾ।
ਹਾਂਜੀ ਵੀਰੇ। ਹਾਂਜੀ ਵੀਰੇ, ਹਾਂਜੀ।
ਤੇ ਇਦਾਂ ਹੀ ਗੱਲ ਆ ਗਈ ਬਾਈ, ਤੁਹਾਨੂੰ ਦਵਾ ਕੇ ਹਟਣਗੇ ਸੰਦ ਹਨਾ, ਇਹ ਨਹੀਂ ਹੈਗਾ ਕਿ ਤੁਹਾਡੀ ਸਬਸਿਡੀ ਨਾ ਆਵੇ ਤੋਂ ਬਾਅਦ ਤੁਹਾਡਾ ਪੂਰਾ ਕਰ ਦੇਣਗੇ, ਜਿਵੇਂ ਤੀਹ ਲੱਖ ਦੇ ਸੰਦ ਦਾ ਤੀਹ ਤੇ ਦਵਾ ਦੇਣਗੇ। ਪਹਿਲਾਂ ਆਪਾਂ ਦੁਕਾਨ ਦਾ ਐਡਰੈਸ ਵੀ ਤੁਹਾਨੂੰ ਮੈਂ ਦੱਸ ਦੇਣਾ, ਨੰਬਰ ਵੈਸੇ ਸਕਰੀਨ ਤੇ ਚੱਲੀ ਜਾਂਦੇ ਆ। ਇਧਰੋਂ ਵੀਰੇ ਮਾਨਸਾ ਤੋਂ ਰੋਡ ਆਉਂਦੀ ਆ ਇਹ, ਤੇ ਇੱਧਰ ਸਰਸੇ ਨੂੰ ਆ, ਤੇ ਨਾਲ ਇੱਧਰ ਨਾ ਨਾਇਰਾ ਦਾ ਪੰਪ ਆਉਂਦਾ ਝਨੀਰ ਵੜਨ ਤੋਂ ਪਹਿਲਾਂ, ਉਹਦੇ ਸਾਹਮਣੇ ਐਗਰੀ ਆਉਂਦੀ ਹੈ, ਤੇ ਆਪੋਜ਼ਿਟ ਇਹਦੇ ਜੱਗਾ ਭਾਵੇਂ ਮਿਊਜ਼ਿਕ ਸਿਸਟਮ ਆ, ਜਿਹੜੇ ਤੁਸੀਂ ਜਾਣਦੇ ਹੋਗੇ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰੀ ਦੁਕਾਨ ਦਾ ਵੀ ਦਿਖਾ ਦਿੰਦਾ, ਅੰਦਰ ਜਿਹੜੇ ਸਮਾਨ ਪਏ ਆ ਇੰਪਲੀਮੈਂਟ ਉਹ ਵੀ ਦਿਖਾ ਦਿੰਦੇ ਆ, ਹੋਰ ਕੰਪਨੀਆਂ ਦੇ ਵੀ ਆ। ਆ ਜਾਓ ਬਾਈ।
ਸਰ ਮਹਿਕਮੇ ਨੇ ਹਦਾਇਤ ਰੱਖੀ ਹੈ ਵੀ ਕੋਈ ਐਕਸਟਰਾ ਬਿਜ਼ਨਸ ਚਾਹੀਦਾ, ਉਹਦੀ ਟਰਨਓਵਰ ਚਾਹੀਦੀ ਹੈ ਪੰਦਰਾਂ ਲੱਖ ਰੁਪਏ ਦੀ, ਜਿਵੇਂ ਐਸਸੀ ਬੰਦੇ ਦੀ ਚਾਹੀਦੀ ਆ ਸਾਢੇ ਸੱਤ ਲੱਖ ਰੁਪਏ ਦੀ।
ਠੀਕ ਆ। ਠੀਕ ਆ।
ਉਹ ਮੰਨ ਲਓ ਵੀ ਹਦਾਇਤਾਂ ਪੂਰੀਆਂ ਕਰਦੇ ਆ ਤਾਂ ਸਬਸਿਡੀ ਅੱਸੀ ਪਰਸੈਂਟ ਮਿਲਦੀ ਹੈ ਜੀ।
ਇਹ ਟਰਨਓਵਰ ਹੀ ਚਾਹੀਦੇ ਆਪਾਂ ਨੂੰ, ਜਿਵੇਂ I T R ਭਰੀ ਜਾਂ ਜੇ ਫਾਰਮ ਵੀ ਚੱਲ ਜਾਣਾ?
ਨਹੀਂ, ਜੇ ਫਾਰਮ ਨਹੀਂ, ਖੇਤੀਬਾੜੀ ਤੋਂ ਅਲੱਗ ਧੰਦਾ ਚਾਹੀਦਾ ਜੀ।
ਅੱਛਾ, ਅਲੱਗ ਆਪਾਂ ਨੂੰ ਕੋਈ ਸ਼ੋਅ ਕਰਨਾ ਪਊ।
ਹਾਂਜੀ।
ਚਲੋ ਵੈਸੇ ਤਾਂ ਕੰਪਨੀ ਗਾਰੰਟੀ ਬਹੁਤ ਦਿੰਦੀ ਆ। ਹੁਣ ਫਤਿਹ ਤੁਸੀਂ ਐ ਨਾ ਸਮਝ ਲਓ ਨਵੀਂ ਕੰਪਨੀ agrizone ਨੇ ਆਦਾ ਥੋੜਾ ਜਿਹਾ ਨਾਂ ਬਦਲਿਆ ਗਾ, ਪਿੱਛੇ ਲਿਖਿਆ ਵੀ ਇਹਨਾਂ ਦੇ agrizone ਆ। ਪਿੱਛੇ ਜਿਵੇਂ ਸਰਦਾਰ ਦੀ ਜ਼ੀਰੋ ਡਰਿਲ ਪਈ ਹੈਗੀ। ਬਾਕੀ ਹੁਣ ਜਿਹੜੇ ਅੱਗੇ ਸੰਦ ਆਉਣਗੇ ਆਪਣੇ ਸਿਆਲ 'ਚ, ਜ਼ੀਰੋ ਡਰਿੱਲਾਂ ਬਹੁਤ ਪਈਆਂ ਵਿਕਣਗੀਆਂ ਸਾਰੀਆਂ, ਹੁਣ ਮੰਗਵਾਉਣਗੇ। ਸੁਪਰ ਸੀਡਰ ਦਾ ਤਾਂ ਐਡਵਾਂਸ 'ਚ ਜ਼ਿਆਦਾ ਮੰਗਾ ਰੱਖਿਆ ਤੇ ਸਬਸਿਡੀਆਂ ਆਈ ਜਾਂਦੀ ਆ।
ਪਰ ਲੋਕ ਇੱਥੋਂ ਲੈ ਵੀ ਬਹੁਤ ਰਹੇ ਨੇ, ਮੇਰੇ ਬੈਠੇ ਬੈਠੇ ਬਹੁਤ ਫੋਨ ਆਉਂਦੇ ਨੇ, ਡੀਲ ਬਹੁਤ ਵਧੀਆ ਕਰਦੇ, ਕਿਉਂਕਿ ਮੰਨ ਕੇ ਚੱਲੋ ਆਪਾਂ ਦੋ ਹਜ਼ਾਰ ਤੇਈ ਚ ਵੀ ਵੀਡੀਓ ਪਾਈ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਹੈਗਾ ਕਿ ਦੂਰੋਂ ਵਾਲੇ ਲੋਕ ਇਹਨਾਂ ਨੂੰ ਲੈਂਦੀ ਨਹੀਂ, ਉਹ ਦੂਰੋਂ ਦੂਰੋਂ ਫੋਨ ਆਉਂਦੇ ਨੇ, ਰਿਸਪੌਂਸ ਪੂਰਾ ਵਧੀਆ ਦਿੰਦੇ ਨੇ ਇਹ।
ਨਹੀਂ ਨਹੀਂ, ਬਹੁਤ ਦੂਰੋਂ ਰਿਸਪੌਂਸ ਆ ਰਿਹਾ ਵੀਰੇ।
ਤੁਸੀਂ ਆ ਕੇ ਇੱਕ ਵਾਰੀ ਔਨ the table ਗੱਲ ਹੋਊਗੀ ਤਾਂ ਤੁਹਾਨੂੰ ਅਲੱਗ ਪਤਾ ਲੱਗੂਗਾ ਗੱਲਬਾਤ ਦਾ।
ਖੇਤੀਬਾੜੀ ਦੇ ਮਸ਼ੀਨਰੀ ਦੀ ਕੋਈ ਵੀ ਸੰਦ ਲੈਣਾ ਵੀਰੇ, ਇੱਕ ਵਾਰ ਕੰਟੈਕਟ ਜ਼ਰੂਰ ਕਰੋ ਆਪਣੇ ਨਾਲ, ਹਨਾ।
ਹਾਂ, ਮੈਂ ਤੁਹਾਨੂੰ ਨੰਬਰ ਬਾਕੀ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਇੱਕ ਵਾਰੀ ਗੱਲ ਕਰ ਲਓ। ਕੋਈ ਵੀ ਇੰਪਲੀਮੈਂਟ ਲੈਣਾ, ਇੱਕ ਰਾਏ ਲੈਣੀ ਵੀ ਜ਼ਰੂਰੀ ਹੁੰਦੀ ਹੈਗੀ, ਰਾਏ ਜ਼ਰੂਰ ਲੈ ਲਿਓ, ਲੈਣੀ ਨਹੀਂ ਲੈਣੀ ਉਹ ਤੁਹਾਡੀ ਮਰਜ਼ੀ ਹੈਗੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਬਾਕੀ ਹੁਣ ਆਪਾਂ ਸੁਪਰ ਸੀਡਰ ਦੀ ਵੀ ਵੀਡੀਓ ਬਣਾਵਾਂਗੇ ਹਨਾ, ਇਹਦੇ ਬਾਰੇ ਡਿਟੇਲ ਦੱਸਾਂਗੇ ਅਗਲੀ ਵੀਡੀਓ 'ਚ, ਉਹਦਾ ਗੱਲ ਕਰਾਂਗੇ। ਤੇ ਬਾਈ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ।
ਧੰਨਵਾਦ ਜੀ।
ਤੇ ਚਲੋ ਠੀਕ ਆ ਵੀਰੇ ਨੋਨੀ, Okay.
ਠੀਕ ਹੈ ਜੀ, thank.